ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਇੰਨੀ ਦਿਨੀ ਮਾਤਾ ਨੈਣਾ ਦੇਵੀ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ। ਸੋ ਕਦੋਂ ਆ ਰਹੇ ਹੋ ਤੇ ਕਿਹੜੇ ਕਿਹੜੇ ਪਿੰਡ ਤੋਂ ਆ ਰਹੇ ਹੋ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਜੋ ਫਿਰ ਆਪਾਂ ਅੱਜ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ Naina devi ਮਾਤਾ ਦੀ ਯਾਤਰਾ ਕਰਵਾਉਂਦੇ ਹਾਂ।
ਟੇਢੇ ਹੋ ਕੇ ਲੰਘਣਾ ਪੈਂਦਾ ਬਈ, ਗੁਫਾ ਇੰਨੀ ਭੀੜੀ ਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ Saity Singh ਤੇ ਤੁਸੀਂ ਦੇਖ ਰਹੇ ਹੋ Music Movie TV. ਸੋ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਮੋਸਟ welcome, ਜੀ ਆਇਆਂ ਨੂੰ ਸਵਾਗਤ ਹੈ ਜੀ। ਆਜੋ ਫਿਰ ਅੱਜ ਆਪਾਂ ਸਾਰੇ ਜਣੇ ਯਾਤਰਾ ਕਰਦੇ ਹਾਂ ਮਾਤਾ ਨੈਣਾ ਦੇਵੀ ਦੇ ਮੰਦਿਰ ਦੀ। ਸੋ ਦਰਸ਼ਨ ਕਰਾਂਗੇ ਮਾਤਾ ਨੈਣਾ ਦੇਵੀ ਜੀਆਂ ਦੇ। ਤੇ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਆਓ ਫਿਰ ਸਾਰੇ ਜਣੇ ਲਾਈਏ ਰੌਣਕਾਂ।
ਦੁਪਹਿਰ ਦਾ ਸਮਾਂ ਹੋਣ ਕਰਕੇ ਕੌਲਾਂ ਵਾਲੇ ਟੋਬੇ ਤੇ ਫਿਲਹਾਲ ਤਾਂ ਬਿਲਕੁਲ ਵੀ ਭੀੜ ਨਹੀਂ ਹੈਗੀ। ਵੈਸੇ ਇੰਨੇ ਦਿਨੀ ਸ਼ਾਮ ਨੂੰ ਰੌਣਕ ਹੁੰਦੀ ਹੈ ਇੱਥੇ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਵਾ ਦਿੰਨੇ ਆ, ਬੈਕ ਕੈਮਰੇ ਨਾਲ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਵਿਊ।
ਸਾਉਣ ਦੇ ਮਹੀਨੇ ਦੇ ਵਿੱਚ ਕੌਲਾਂ ਵਾਲੇ ਟੋਬੇ ਤੇ ਬਿਲਕੁਲ ਵੀ ਭੀੜ ਨਹੀਂ ਨਜ਼ਰ ਆ ਰਹੀ। ਇਹ ਕਾਰਨ ਪਤਾ ਨਹੀਂ ਕੀ ਹੈ। ਤੁਹਾਡਾ ਹਿਸਾਬ ਨਾਲ ਕੀ ਕਾਰਨ ਹੋ ਸਕਦਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਹਾਲਾਂਕਿ ਜਿਹੜੀ ਮੇਨ ਯਾਤਰਾ ਉਹ 15 ਸਾਉਣ ਤੋਂ ਸ਼ੁਰੂ ਹੁੰਦੀ ਆ, ਜਿਹੜੀ ਜ਼ਿਆਦਾ ਭੀੜ ਹੁੰਦੀ ਹੈ, ਜ਼ਿਆਦਾ ਰਸ਼ ਹੁੰਦਾ, ਜਿਵੇਂ ਲੰਗਰ ਲੱਗਦੇ ਆ ਆਪਣੇ ਪੰਜਾਬ 'ਚ ਵੀ ਜਗ੍ਹਾ ਜਗ੍ਹਾ 'ਤੇ, ਉਹ ਸਾਰਾ 15 ਸਾਉਣ ਤੋਂ ਸ਼ੁਰੂ ਹੋਣਾ। ਹਲੇ ਫਿਲਹਾਲ ਸ਼ੁਰੂਆਤ ਆ। ਚਲੋ ਆਪਾਂ ਅੱਗੇ ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਵਾ ਦਿੰਦੇ ਇੱਕ ਵਾਰੀ। ਤੇ ਰਾਹਦਾਰੀ ਇਸ ਟਾਈਮ ਮੌਸਮ ਬਹੁਤ ਸੋਹਣਾ।
ਜਦੋਂ ਆਪਾਂ ਕੌਲਾਂ ਵਾਲੇ ਟੋਬੇ ਤੋਂ ਮਾਤਾ ਨੈਣਾ ਦੇਵੀ ਦੇ ਮੰਦਿਰ ਨੂੰ ਚੜ੍ਹਾਈ ਚੜ੍ਹਦੇ ਆ ਤਾਂ ਪਿੱਛੇ ਇੱਕ ਆਹ ਚੀਜ਼ ਤੁਸੀਂ ਦੇਖ ਰਹੇ ਹੋ, ਇਹਨੂੰ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਮਤਲਬ ਕਿਉਂ ਪਾਉਂਦੇ ਆ ਲੋਕ। ਹੋ ਸਕਦਾ ਸ਼ਰਧਾ ਹੋਵੇ ਕੋਈ ਜਾਂ ਕੀ ਕਾਰਨ ਹੈ ਇਹਦਾ। ਇੱਥੇ ਇਸ ਤਰ੍ਹਾਂ ਨਾਲ ਇੱਟਾਂ ਐ ਰੱਖੀਆਂ ਹੋਈਆਂ, ਤੁਹਾਨੂੰ ਬੈਕ ਕੈਮਰੇ ਤੇ ਦਿਖਾਉਣਾ ਇੱਕ ਵਾਰੀ, ਇਹ ਦੱਸਿਓ ਕਿਉਂ ਰੱਖੀਆਂ ਨੇ। ਆਹ ਦੇਖੋ, ਇਹ ਇਸ ਤਰ੍ਹਾਂ ਬਣਾ ਰੱਖੀਆਂ, ਬਹੁਤ ਸੋਹਣਾ ਲੱਗ ਰਿਹਾ ਯਾਰ ਦੇਖਣ 'ਚ ਇਹ। ਆ ਲਓ ਜੀ, ਇਹ ਦੱਸਿਓ ਤੁਸੀਂ ਸਾਰੇ ਜਣੇ ਕਿਉਂ ਰੱਖੀਆਂ ਹੋਈਆਂ, ਠੀਕ ਹੈ। ਉਹ ਦੇਖੋ ਸਾਹਮਣੇ ਉਹਦੇ ਉੱਪਰ ਵੀ ਰੱਖੀਆਂ ਹੋਈਆਂ, ਰੋਡ ਦੇ ਸਾਈਡਾਂ ਤੇ ਜਿਹੜੀ ਬਾਉਂਡਰੀ ਜਿਹੀ ਬਣੀ ਹੋਈ ਹੈ।
ਤੇ ਇੱਕ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਚੋਂ Naina devi ਤੱਕ ਸਾਈਕਲ ਯਾਤਰਾ ਕਿਹਨੇ ਕਿਹਨੇ ਕੀਤੀ ਹੈ। ਆਪਾਂ ਕੀਤੀ ਹੋਈ ਆ, ਮਣੀਕਰਨ ਸਾਹਿਬ ਤੱਕ ਵੀ ਕੀਤੀ ਹੋਈ ਆ ਆਪਾਂ। ਸੋ ਤੁਹਾਡੇ ਚੋਂ ਸਾਈਕਲ ਯਾਤਰਾ ਕਿਹਨੇ ਕਿਹਨੇ ਕੀਤੀ ਹੈ ਤੇ ਇਸ ਸਾਲ ਕਿਹੜੇ ਕਿਹੜੇ ਸਾਈਕਲ ਯਾਤਰਾ ਕਰਨਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਸ਼ਰਧਾਲੂ ਮਾਤਾ ਨੈਣਾ ਦੇਵੀ ਦੇ ਮੰਦਿਰ ਸਾਈਕਲ ਯਾਤਰਾ ਕਰਨ ਵਾਸਤੇ ਆਉਂਦੇ ਨੇ।
ਅੱਜ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਦਿੰਨੇ ਆ। ਸੋ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਆਪਾਂ ਮਾਨਸਾ ਜ਼ਿਲ੍ਹੇ 'ਚ ਪਿੰਡ ਪੈਂਦਾ ਆਪਣਾ ਤਾਮਕੋਟ। ਸੋ ਤੁਸੀਂ ਆਪਣੇ ਬਾਰੇ ਜਰੂਰ ਦੱਸਿਓ ਤੇ ਕਦੋਂ ਆ ਰਹੇ ਹੋ ਇਹ ਵੀ ਜਰੂਰ ਦੱਸਿਓ ਕਮੈਂਟ ਕਰਕੇ। ਸੋ ਮੇਰੇ ਖਿਆਲ ਨਾਲ ਫਿਲਹਾਲ ਜਿਹੜਾ ਮੇਨ ਰਸ਼ ਹੁੰਦਾ ਉਹ 15 ਸਾਉਣ ਤੋਂ ਜ਼ਿਆਦਾ ਭੀੜ ਹੋਣੀ ਸ਼ੁਰੂ ਹੋ ਜਾਂਦੀ ਹੁੰਦੀ ਹੈ। ਮੌਸਮ ਮੀਂਹ ਵਾਲਾ ਹੋਣ ਕਰਕੇ ਥੋੜ੍ਹਾ ਜਿਹਾ ਬੱਦਲਾਂ ਨੇ ਪਹਾੜ ਕਿਤੇ ਨਾ ਕਿਤੇ ਲੁਕੋ ਜੇ ਰੱਖਿਆ। ਸੋ ਕਿਤੇ ਕਿਤੇ ਸਾਫ਼ ਆ ਜਾਂਦਾ ਮੌਸਮ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਬੱਦਲਾਂ ਦਾ ਕਰਕੇ ਪਹਾੜ ਲੁਕੇ ਪਏ ਨੇ। ਪਰ ਮੌਸਮ ਉੱਦਾਂ ਠੰਡਾ ਠੰਡਾ ਮੌਸਮ ਆ ਬਹੁਤ, ਕਿਉਂਕਿ ਸਾਉਣ ਦਾ ਮਹੀਨਾ, ਬਾਰਿਸ਼ਾਂ ਹੋ ਰਹੀਆਂ, ਸੋ ਵਧੀਆ ਲੱਗ ਰਿਹਾ। ਆਪਾਂ ਫਿਲਹਾਲ ਮੰਦਿਰ ਦੇ ਬਿਲਕੁਲ ਕਰੀਬ ਪਹੁੰਚ ਚੁੱਕੇ ਹਾਂ। ਇੱਥੋਂ ਤੱਕ ਤੁਹਾਡੀਆਂ ਗੱਡੀਆਂ ਮੋਟਰਸਾਈਕਲ ਆ ਜਾਂਦੇ ਨੇ। ਸੋ ਪਹਿਲਾਂ ਪਿੱਛੇ ਜਿੱਥੇ ਬੱਸ ਸਟੈਂਡ ਬਣਿਆ ਹੋਇਆ, ਬੱਸ ਅੱਡਾ ਬਣਿਆ ਹੋਇਆ, ਉੱਥੋਂ ਤੱਕ ਸਿਰਫ ਆ ਸਕਦੇ ਸੀ ਆਪਾਂ, ਉੱਥੋਂ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ ਸੀ। ਹੁਣ ਤੇ ਰਸਤਾ ਹੀ ਕੁਛ ਨਹੀਂ ਰਹਿ ਗਿਆ ਇੱਥੋਂ ਤੱਕ ਆ ਕੇ ਤਾਂ। ਸੋ ਸਾਰਾ ਹੀ 5-7 ਮਿੰਟ ਦਾ ਰਾਹ ਹੈਗਾ, ਬਹੁਤ ਘੱਟ ਪੌੜੀਆਂ ਚੜ੍ਹਨੀਆਂ ਪੈਂਦੀਆਂ। ਤੇ ਰੂਪਵੇ ਰਾਹੀਂ ਵੀ ਤੁਸੀਂ ਜਿਹੜਾ ਹੈਗਾ ਨੰਗਲ ਡੈਮ ਵਾਲੀ ਸਾਈਡ ਤੋਂ ਰੂਪਵੇ ਰਾਹੀਂ ਵੀ ਆ ਸਕਦੇ ਹੋ। ਇੱਧਰਲੇ ਪਾਸੇ ਬਾਂਦਰ ਖੇਡੀ ਜਾਂਦੇ ਨੇ। ਸੋ ਇੱਥੇ ਆ ਕੇ ਵੀ ਤੁਸੀਂ ਜੇ ਇੱਥੇ ਵੀ ਗੱਡੀਆਂ ਖੜਾਉਣੀਆਂ, ਪਾਰਕਿੰਗ ਬਣੀਆਂ ਹੋਈਆਂ ਇੱਥੇ, ਤੇ ਰਹਿਣ ਸਹਿਣ ਵਾਸਤੇ ਹੋਟਲ, ਰੈਸਟੋਰੈਂਟ, ਧਰਮਸ਼ਾਲਾ, ਤੁਹਾਨੂੰ ਇੱਥੇ ਸਾਰਾ ਪ੍ਰਬੰਧ ਰਹਿਣ ਸਹਿਣ ਦਾ ਵੀ ਹੈਗਾ। ਮੰਦਿਰ ਦੇ ਤੁਸੀਂ ਬਿਲਕੁਲ ਨੇੜੇ ਰਹਿ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ ਸੈਟੀ ਸਿੰਘ ਤੇ ਤੁਸੀਂ ਦੇਖ ਰਹੇ ਹੋ Music Movie TV. ਸੋ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ Mata naina devi temple. ਉਹ ਮੰਦਿਰ ਦੇ ਵਿੱਚ ਤੁਸੀਂ ਕਿੱਥੇ ਰਹਿਣਾ, ਪਾਰਕਿੰਗ ਕਿੰਨੀ ਹੈ ਜਾਂ ਸਾਰਾ ਉਹ ਤੁਹਾਨੂੰ ਇੱਥੋਂ ਦਾ ਮਾਹੌਲ ਦਿਖਾਵਾਂਗੇ। ਸਾਰੇ ਜਾਣੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਠੀਕ ਹੈ ਜੀ। ਆਜੋ ਫਿਰ ਅੱਗੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਮੰਦਿਰ ਦੇ। ਜੈ ਮਾਤਾ ਦੀ, ਜੈ ਮਾਤਾ ਦੀ, Mata naina devi. ਕਮੈਂਟਾਂ 'ਚ ਸਾਰੇ ਜਣੇ ਜੈ ਮਾਤਾ ਦੀ ਜ਼ਰੂਰ ਲਿਖਿਓ। ਸੋ ਕਿਹੜੇ ਕਿਹੜੇ ਪਿੰਡ ਲੰਗਰ ਲਗਾਏ ਜਾਂਦੇ ਨੇ ਸਪੈਸ਼ਲੀ, ਜਿਵੇਂ ਕਿ ਪੰਜਾਬ ਦੇ ਸਾਰੇ ਪਿੰਡਾਂ 'ਚ ਇੰਨੇ ਦਿਨੀ ਲੰਗਰ ਲਗਾਏ ਜਾਂਦੇ ਆ ਹਨਾ। Mata naina devi ਦੇ ਜਿੰਨੇ ਵੀ ਸ਼ਰਧਾਲੂ, ਜਿੰਨੇ ਵੀ ਯਾਤਰੀ ਯਾਤਰਾ ਕਰਦੇ ਨੇ, ਉਹਨਾਂ ਵਾਸਤੇ ਹਰ ਜਗ੍ਹਾ ਜਗ੍ਹਾ ਲੰਗਰ ਲਗਾਏ ਜਾਂਦੇ ਆ ਪਿੰਡਾਂ 'ਚ, ਰੋਡਾਂ ਦੇ ਉੱਤੇ।
ਸੋ ਤੁਹਾਡੇ ਪਿੰਡਾਂ 'ਚ ਕਿਹੜੇ ਕਿਹੜੇ ਪਿੰਡ ਲੰਗਰ ਲਾਏ ਜਾਂਦੇ ਨੇ, ਉਹ ਵੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਪਿੰਡ ਲੰਗਰ ਲਗਾਇਆ ਜਾਂਦਾ ਪੋਹ ਦੇ ਮਹੀਨੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਦਿਨਾਂ 'ਚ, ਉਹ ਇੱਕ ਮਹੀਨਾ ਲੰਗਰ ਚੱਲਦਾ ਮੇਰੇ ਪਿੰਡ ਤਾਮਕੋਟ ਮਾਨਸਾ। ਸੋ ਇੰਨੀ ਦਿਨੀ ਜੇ ਆਪਾਂ ਗੱਲ ਕਰੀਏ ਮਾਤਾ naina devi ਦੇ ਚਾਲੇ ਨੂੰ ਲੈ ਕੇ, ਤਾਂ ਇੰਨੀ ਦਿਨੀ ਜਿਹੜਾ ਹੈਗਾ ਉਹ ਸਾਡੇ ਗੁਆਂਢੀ ਪਿੰਡ ਖਿਆਲੇ, ਇੱਥੇ ਮਾਤਾ naina devi ਦੇ ਚਾਲੇ ਨੂੰ ਲੈ ਕੇ ਲੰਗਰ ਲਾਇਆ ਜਾਂਦਾ। ਇਹ ਵੀ ਸਾਉਣ ਦੇ ਜਿੰਨੇ ਵੀ ਸਾਉਣ ਦਾ ਚਾਲਾ ਚੱਲਦਾ 15-20 ਦਿਨ, ਉਹਨਾਂ ਦਿਨ ਉਹ ਲੰਗਰ ਚੱਲਦਾ ਰਹਿੰਦਾ। ਰੋਡਾਂ ਦੇ ਉੱਤੇ ਕਾਫੀ ਰੌਣਕ ਹੁੰਦੀ ਹੈ ਇੰਨੀ ਦਿਨੀ ਸਿਰਫ ਮਾਤਾ naina devi ਦੇ ਚਾਲੇ ਦੇ ਕਰਕੇ। ਪੂਰੇ ਪੰਜਾਬ ਦੇ ਵਿੱਚ ਹੀ ਖੁਸ਼ੀ ਹੁੰਦੀ ਆ ਪੂਰੀ, ਸੋ ਪੂਰੀ ਰੌਣਕ ਹੁੰਦੀ ਆ। ਇੱਥੇ ਇਹਨਾਂ ਭਗਤਾਂ ਵੱਲੋਂ ਚੌਲਾਂ ਦਾ ਭੰਡਾਰਾ ਕੀਤਾ ਗਿਆ ਤੇ ਮਾਤਾ ਦੇ ਮੰਦਿਰ ਦੇ ਵਿੱਚ ਪ੍ਰਸ਼ਾਦ ਵੀ ਚੜਾਉਣ ਵਾਸਤੇ ਤੁਹਾਨੂੰ, ਜਾਂ ਚੁੰਨੀ ਚੜਾਉਣੀ ਆ, ਪ੍ਰਸ਼ਾਦ ਚੜਾਉਣਾ, ਨਾਰੀਅਲ ਚੜਾਉਣਾ, ਉਹ ਵੀ ਤੁਹਾਨੂੰ ਇੱਥੇ ਹੀ ਮੰਦਿਰ ਦੇ ਬਾਹਰ ਬਹੁਤ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ, ਉਹ ਤੁਹਾਨੂੰ ਇੱਥੋਂ ਹੀ ਮਿਲ ਜਾਣੇ ਆ। ਮੰਦਿਰ ਦੇ ਬਿਲਕੁਲ ਗੇਟ ਦੇ ਵਿੱਚ ਇੱਧਰਲੇ ਹੱਥ ਜੋੜਾ ਘਰ ਬਣਿਆ ਹੋਇਆ, ਇੱਥੇ ਤੁਸੀਂ ਆਪਣੇ ਜੁੱਤੇ ਜਮ੍ਹਾਂ ਕਰਵਾ ਸਕਦੇ ਹੋ। ਜੈ ਮਾਤਾ ਦੀ। ਮੰਦਿਰ ਦੇ ਅੰਦਰ ਐਂਟਰ ਹੁੰਦੇ ਸਾਰ ਸਾਹਮਣੇ ਪਿੱਪਲ ਦੇ ਦਰਸ਼ਨ ਕੀਤੇ। ਕਿਹਾ ਜਾਂਦਾ ਕਿ ਇਹ ਪਿੱਪਲ ਦੇ ਉੱਪਰ ਵੀ ਇੱਕ ਸਮਾਂ ਇਹੋ ਜਿਹਾ ਹੁੰਦਾ ਕਿ ਜੋਤਾਂ ਆਪਣੇ ਆਪ ਚੱਲਣ ਲੱਗ ਜਾਂਦੀਆਂ। ਇਹ ਦ੍ਰਿਸ਼ ਵੀ ਕਈ ਵਾਰੀ ਦੇਖਿਆ ਗਿਆ ਇੱਥੇ। ਸੋ ਮੰਦਿਰ ਦੇ ਅੰਦਰ ਦੀ ਵੀਡੀਓ ਬਣਾਉਣਾ ਅਲਾਉਡ ਨਹੀਂ ਹੈ, ਇਸ ਕਰਕੇ ਆਪਾਂ ਅੰਦਰੋਂ ਵੀਡੀਓ ਨਹੀਂ ਬਣਾਈ। ਮਾਤਾ naina devi ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਖੁਸ਼ ਰੱਖਣ, ਹਮੇਸ਼ਾ ਤਰੱਕੀਆਂ ਕਰੋ ਸਾਰੇ ਜਣੇ। ਤੇ ਕਿਹੜੇ ਕਿਹੜੇ ਹੋ ਜਿਹੜੇ ਭਾਗਾਂ ਵਾਲੇ ਹੋ ਕਿ ਸਾਲ ਦੇ ਵਿੱਚ ਤੁਸੀਂ ਕਈ ਕਈ ਵਾਰੀ ਵੀ, ਬਹੁਤ ਸਾਰੇ ਸ਼ਰਧਾਲੂ ਹੈਗੇ ਜਿਹੜੇ ਸਾਲ ਦੇ ਵਿੱਚ ਕਈ ਕਈ ਵਾਰੀ ਦਰਸ਼ਨ ਕਰ ਲੈਂਦੇ ਨੇ। ਜੈ ਮਾਤਾ ਦੀ। ਬਹੁਤ ਸੋਹਣਾ ਮੰਦਿਰ ਆ, ਕਿਉਂਕਿ ਅਸੀਂ ਮਾਨਸਾ ਵਾਲੇ ਵੈਸੇ ਵੀ ਸਾਲੀ ਸਬੱਬੀ ਆਉਂਦੇ ਹਾਂ ਇੱਥੇ। ਮੰਦਿਰ ਦੇ ਵਿੱਚ ਇਸ ਵਾਰੀ ਰਸ਼ ਬਹੁਤ ਘੱਟ ਦੇਖਣ ਨੂੰ ਮਿਲਿਆ, ਜਿਵੇਂ ਸਾਉਣ ਦਾ ਮਹੀਨਾ ਚੱਲੀ ਜਾਂਦਾ। ਹਾਂ, ਇੱਥੇ ਤਾਂ ਸ਼ਰਧਾਲੂ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਣੇ ਚਾਹੀਦੇ ਸੀ। ਜਾਂ ਤਾਂ ਇਹ ਹੈ ਮੇਰੇ ਖਿਆਲ ਨਾਲ ਕਿਉਂਕਿ 15 ਸਾਉਣ ਤੋਂ ਜਿਹੜਾ ਚਾਲਾ ਉਹ ਸ਼ੁਰੂ ਹੋਣਾ, ਉਹਦਾ ਕਰਕੇ ਕਿਤੇ ਨਾ ਕਿਤੇ ਹੁੰਦਾ ਕਿ ਆਪਾਂ 5-7 ਦਿਨਾਂ ਨੂੰ, 10 ਦਿਨਾਂ ਨੂੰ ਆਪਾਂ ਸਾਰਿਆਂ ਨੇ ਜਾਣਾ, ਸੇ ਥੋੜ੍ਹੇ ਜਿਹੇ ਦਿਨ ਹੋਰ ਰੁਕ ਜਾਂਦੇ ਹਾਂ। ਸੋ ਇਹ ਵੀ ਕਾਰਨ ਹੋ ਸਕਦਾ। ਮੰਦਿਰ ਦੇ ਵਿੱਚ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਗੁਫਾ ਵੱਲ ਨੂੰ। ਰੂਪਵੇ ਦਾ ਇੱਧਰ ਰੂਪਵੇ ਦਾ ਰਸਤਾ ਵੀ ਹੈਗਾ ਤੇ ਗੁਫਾ ਨੂੰ ਵੀ ਇਹੀ ਰਸਤਾ ਜਾਂਦਾ ਹੈ।
ਤੁਹਾਡੇ ਚੋਂ ਗੁਫਾ ਦੇ ਦਰਸ਼ਨ ਕਿਹਨੇ ਕਿਹਨੇ ਕੀਤੇ ਆ, ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ, ਕਿਉਂਕਿ ਮੈਂ ਅੱਜ ਪਹਿਲੀ ਵਾਰੀ ਜਾ ਰਿਹਾ।
ਮੀਂਹ ਵਾਲਾ ਮੌਸਮ ਹੋਇਆ ਪਿਆ ਇੱਥੇ ਨਾ, ਧੁੰਦ ਇੰਨੀ ਜ਼ਿਆਦਾ ਵੀ ਨੀਚੇ ਕੁਝ ਨਹੀਂ ਦਿੰਦਾ, ਪਹਾੜ ਤੁਸੀਂ ਸਭ ਗਾਇਬ ਹੋ ਗਏ।
ਦੇਖਦੇ ਹਾਂ ਫਿਰ ਅੰਦਰ ਦਾ ਮਾਹੌਲ ਕੀ ਆ। ਇੱਥੇ ਵੀ ਜਿੱਥੋਂ ਤੁਸੀਂ ਆਪਾਂ ਪੌੜੀਆਂ ਉਤਰਦੇ ਹਾਂ ਤਾਂ ਉੱਥੇ ਵੀ ਜਗ੍ਹਾ ਜਗ੍ਹਾ 'ਤੇ ਆਪਾਂ ਨੂੰ ਹੋਟਲ, ਰੈਸਟੋਰੈਂਟ ਵਗੈਰਾ ਰਹਿਣ ਵਾਸਤੇ ਮਿਲ ਜਾਂਦੇ ਨੇ। ਕਾਫੀ ਇਸੇ ਪਹਾੜ ਦੇ ਉੱਤੇ ਕਾਫੀ ਸਾਰੇ ਰੈਸਟੋਰੈਂਟ ਵਗੈਰਾ ਬਣੇ ਹੋਏ ਨੇ। ਮੌਸਮ ਬਹੁਤ ਸੋਹਣਾ ਅੱਜ ਮੀਂਹ ਦਾ ਕਰਕੇ, ਕਿਉਂਕਿ ਮੀਂਹ ਵਾਲੇ ਦਿਨ ਚੱਲ ਰਹੇ ਨੇ। ਪੰਜਾਬ ਦੇ ਵਿੱਚ ਵੀ ਹਰ ਰੋਜ਼ ਤਕਰੀਬਨ ਜਗ੍ਹਾ ਜਗ੍ਹਾ ਬਾਰਿਸ਼ ਹੋ ਰਹੀ ਹੈ। ਗੁਫਾ ਦਾ ਰਸਤਾ ਇੱਧਰਲੇ ਪਾਸੇ। ਲਓ ਜੀ, ਆਪਾਂ ਥੋੜ੍ਹੀਆਂ ਜਿਹੀਆਂ ਪੌੜੀਆਂ ਉਤਰੇ ਤਾਂ ਥੋੜ੍ਹੀਆਂ ਜਿਹੀਆਂ ਫੇਰ ਚੜ੍ਹਨਾ, ਪਰ ਥਕਾਵਟ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਰਸਤਾ ਹੀ ਬਿਲਕੁਲ ਬਹੁਤ ਘੱਟ ਰਹਿ ਗਿਆ। ਇਹ ਰਹਿ ਗਿਆ ਜੀ ਰੋਪਵੇ। ਇਹ ਸਿੱਧਾ ਨੰਗਲ ਵਾਲੇ ਰੋਡ 'ਤੇ ਉਤਰ ਜਾਂਦਾ, ਨੰਗਲ ਡੈਮ ਵਾਲੇ 'ਤੇ। ਇੱਥੋਂ ਫੇਰ ਆਪਾਂ ਪੌੜੀਆਂ ਨੀਚੇ ਉਤਰਨਾ। ਆ ਲਓ ਜੀ, ਆਪਾਂ ਇਸ ਟਾਈਮ ਗੁਫਾ ਦੇ ਵਿੱਚ ਆ ਚੁੱਕੇ ਹਾਂ ਤੇ ਦੇਖਦੇ ਹਾਂ ਫਿਰ ਅੰਦਰੋਂ। ਹੈ ਤਾਂ ਥੋੜ੍ਹਾ ਡਰਾਵਣਾ, ਉਤਰਨ ਨੂੰ ਜਗ੍ਹਾ ਹੈ ਨਹੀਂ ਬਈ ਇੱਥੇ। ਵਾਪਸੀ ਬਹੁਤ ਔਖੀ ਹੋਣੀ ਹੈ ਇੱਥੋਂ ਦੀ ਤਾਂ ਜੇ ਇਸੇ ਰਾਹ ਹੀ ਹੋਈ ਤਾਂ। ਫਿਲਹਾਲ ਤਾਂ ਡਰ ਲੱਗ ਰਿਹਾ ਇਕੱਲੇ ਅੰਦਰ। ਜਿਵੇਂ ਪਹਾੜ ਨਹੀਂ ਪਾਟਿਆ ਹੁੰਦਾ ਇੱਥੇ, ਉਸ ਤਰ੍ਹਾਂ ਦਾ ਮਾਹੌਲ ਆ ਬਈ। ਆਹ ਪੱਥਰ ਵੀ ਐਂ ਫਸਿਆ ਖੜਾ, ਡਰ ਸੱਚੀਂ ਲੱਗ ਰਿਹਾ।
ਟੇਢੇ ਹੋ ਕੇ ਲੰਘਣਾ ਪੈਂਦਾ ਬਈ, ਗੁਫਾ ਇੰਨੀ ਭੀੜੀ ਆ।
ਗੁਫਾ ਦੇ ਅੰਦਰ ਇੱਥੇ ਇਸ ਤਰ੍ਹਾਂ ਮਾਤਾ ਨੈਣਾ ਦੇਵੀ ਜੀਆਂ ਦੇ ਬਣੀ ਹੋਈ ਹੈ ਮੂਰਤੀ।
ਜੈ ਮਾਤਾ ਦੀ, ਜੈ ਮਾਤਾ ਦੀ।
ਸੋ ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ ਦੋਸਤੋ। ਮਾਤਾ ਨੈਣਾ ਦੇਵੀ ਤੁਹਾਡੇ ਸਾਰਿਆਂ ਤੇ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਤਰੱਕੀਆਂ ਬਖਸ਼ਣ। ਤੇ Music Movie TV ਦੇ YouTube channel ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਤਾ ਰਾਣੀ ਤੁਹਾਡੇ ਤੇ ਕਿਰਪਾ ਕਰੇ।